ਤੁਸੀਂ ਦੇਖ ਰਹੇ ਹੋ ਪਬਲਿਕ ਸਪੋਟ ਨਿਊਜ਼ ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਸੋ ਦੋਸਤੋ, ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ hoshiarpur ਦੇ ਸ਼ਹਿਰ ਮੁਕੇਰੀਆਂ ਦੇ My New India Dhaba Hotel and Restaurant ਦੇ ਵਿੱਚ, ਜੋ ਕਿ ਪਿੰਡ ਮੁਸਾਹਿਬਪੁਰ, ਪਠਾਨਕੋਟ ਤੋਂ ਜਲੰਧਰ ਰੋਡ ਪੈਂਦਾ ਹੈ। My New India Dhaba ਜੋ ਕਿ ਪਿਓਰ ਵੈਸ਼ਨੋ ਢਾਬਾ ਹੈ, ਜਿੱਥੇ ਕਿ ਤੁਸੀਂ ਬ੍ਰੇਕਫਾਸਟ, ਲੰਚ ਤੇ ਡਿਨਰ ਕਰ ਸਕਦੇ ਹੋ। My New India Dhaba Hotel and Restaurant ਦੇ ਵਿੱਚ ਪਾਰਟੀ ਹਾਲ ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ 50 ਪਰਸਨਸ ਦੀ ਗੈਦਰਿੰਗ ਕਰ ਸਕਦੇ ਆ। ਅਗਰ ਤੁਸੀਂ ਇੱਥੇ birthday party, kitty party, ring ceremony ਕਰਨੀ ਹੋਵੇ ਤਾਂ ਤੁਸੀਂ ਇੱਥੇ ਈਜ਼ੀਲੀ ਕਰ ਸਕਦੇ ਹੋ। My New India Dhaba Hotel and Restaurant ਦੇ ਵਿੱਚ ਕੈਂਟੀਨ ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ ਤੁਸੀਂ ਆਪਣੀ ਇੱਛਾ ਦੇ ਅਕੋਰਡਿੰਗ ਸਨੈਕਸ ਇੰਜੋਏ ਕਰ ਸਕਦੇ ਹੋ। My New India Dhaba Hotel and Restaurant ਦੇ ਵਿੱਚ ਏਸੀ, ਨਾਨ ਏਸੀ ਰੂਮਸ ਦਾ ਖਾਸ ਪ੍ਰਬੰਧ ਹੈ। ਤੁਸੀਂ ਇੱਥੇ ਘੱਟ ਰੇਟ ਦੇ ਵਿੱਚ ਵਧੀਆ ਰੂਮਸ ਦੀ ਸਰਵਿਸ ਲੈ ਸਕਦੇ ਹੋ। ਜੇਕਰ ਤੁਸੀਂ ਵਧੀਆ ਸਰਵਿਸ ਲੈਣਾ ਚਾਹੁੰਦੇ ਹੋ ਤਾਂ ਮੁਕੇਰੀਆਂ ਤੇ ਪੰਗਾਲਾ ਅੱਡਾ ਦੇ ਵਿਚਕਾਰ ਪੈਂਦਾ ਹੈ My New India Dhaba Hotel and Restaurant. My New India Dhaba ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।